ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਾ ਤੁਹਾਨੂੰ ਇੱਕ ਝੋਟੀ ਵਿਖਾ ਰਹੇ ਹਾਂ। ਪਹਿਲਣ ਝੋਟੀ ਆ, ਸੂਣ ਵਾਲੀ ਆ। ਬਾਈ ਨੇ ਬੜੀ ਸ਼ੌਂਕ ਨਾਲ ਪਾਲੀ ਆ। ਇੱਕ ਦੋ ਦਿਨਾਂ ਦੇ ਵਿੱਚ ਤਿਆਰ ਆ। ਬਾਈ ਇੱਕ ਵਾਰੀ ਖੋਲ ਕੇ ਵਿਖਾ ਦਿਓ ਸਾਰੀ, ਤਾਂ ਕਿ ਪਤਾ ਲੱਗ ਜੇ ਦੁੱਧ ਕਿੰਨਾ ਕੁ ਦਿੰਦੀ ਆ। ਬਾਈ ਨਾਲ ਗੱਲ ਕਰਾਂਗੇ, ਰੇਟ ਕੀ ਮੰਗਦਾ ਬਾਈ, ਉਹਦੇ ਬਾਰੇ ਵੀ ਗੱਲ ਕਰਾਂਗੇ। ਝੋਟੀ ਸ਼ੌਂਕ ਨਾਲ ਬਹੁਤ ਪਾਲੀ ਆ। ਪਤਲੇ ਪਿੰਡੇ ਦੀ ਝੋਟੀ ਆ, ਕੁੰਡੀ ਆ, ਸੋਹਣੀ ਸੁਨੱਖੀ ਆ, ਠੰਡੀ ਸੀਲ ਵੀ ਪੂਰੀ ਆ। ਇਸ ਤੋਂ ਪਹਿਲਾਂ ਅਸੀਂ ਗੱਲਾਂ ਕਰ ਰਹੇ ਸੀ, ਬਾਈ ਬਹੁਤ ਸ਼ੌਂਕ ਨਾਲ ਪਾਲਦਾ ਪਸ਼ੂ ਤੇ 24 ਘੰਟੇ ਪਸ਼ੂਆਂ ਦੇ ਵਿੱਚ ਆਪ ਰਹਿੰਦਾ। ਕੋਈ ਇਹ ਨਹੀਂ ਹੈਗਾ ਵੀ ਘਰ ਦੀਆਂ ਔਰਤਾਂ ਤੇ ਛੱਡਿਆ ਹੋਇਆ। ਤੇ ਤੁਸੀਂ ਦੇਖ ਸਕਦੇ ਹੋ ਜਿਹੜਾ ਲੇਵਾ ਬਹੁਤ ਵਧੀਆ ਕੱਢਿਆ, ਦੁੱਧ ਲਾਹਿਆ ਹੋਇਆ। ਇੱਕ ਦੋ ਦਿਨਾਂ ਦੇ ਵਿੱਚ ਜਾਣੀ ਕਿ ਸੂਣ ਵਾਸਤੇ ਤਿਆਰ ਆ ਬਿਲਕੁਲ, ਇੱਕ ਦੋ ਦਿਨ ਹੋਰ ਲਊਗੀ। ਸਾਰਾ ਤੁਹਾਨੂੰ ਦਿਖਾ ਦਿੰਦੇ ਆ। ਥਣ ਜ਼ਰੂਰ ਥੋੜੇ ਜਿਹੇ ਛੋਟੇ ਆ, ਪਰ ਠੰਡੀ ਸੀਲ ਝੋਟੀ ਆ। ਬਾਈ ਨੇ ਘਰੇ ਪਾਲੀ ਹੋਈ ਆ, ਘਰ ਦੀ ਝੋਟੀ ਆ। ਦੁੱਧ ਬਾਰੇ ਬਾਈ ਤੋਂ ਪੁੱਛਦੇ ਆ। ਬਾਈ, ਕਿੰਨਾ ਦੁੱਧ ਦਿੱਤਾ ਇਹਦੀ ਮਾਂ ਨੇ ਪਿੱਛੇ?
ਇਹਦੀ ਮਾਂ ਨੇ ਜੀ ਦੁੱਧ ਦਿੱਤਾ 7 ਲੀਟਰ ਡੰਗ।
ਯਾਨੀ ਕਿ 14 ਲੀਟਰ ਇਹਦੀ ਮਾਂ ਨੇ ਦੁੱਧ ਦਿੱਤਾ ਦੋਨਾਂ ਡੰਗਾਂ ਦਾ।
ਹਾਂਜੀ।
ਇਹ ਆਪਾਂ ਨੂੰ ਆਸ ਹੈਗੀ ਵੀ 16 ਲੀਟਰ ਦੁੱਧ ਦੇਊਗੀ?
ਹਾਂਜੀ।
16 ਲੀਟਰ ਦੁੱਧ ਦੇਊ। ਤੇ ਕੀਮਤ ਵੀ ਦੱਸ ਦਿਓ ਬਾਈ, ਕਿੰਨੀ ਕੀਮਤ ਲੈਣੀ?
ਕੀਮਤ ਜੀ ਇਹਦੀ 1.5।
1,05,000 ਰੁਪਿਆ।
ਹਾਂਜੀ।
1,05,000 ਰੁਪਿਆ ਬਾਈ ਇਹਦਾ ਮੁੱਲ ਮੰਗਦਾ ਬਾਈ। ਕੋਈ ਮਾੜਾ ਮੋਟਾ ਇੱਧਰ ਉੱਧਰ ਹੋ ਜਾਊਗਾ ਜਿਹੜਾ ਮਾਣ ਤਾਣ ਜੇ ਕੋਈ ਆਊਗਾ ਤਾਂ, ਹਨਾ?
ਮਾਣ ਤਾਣ।
ਕਿਸੇ ਵੀ ਭਰਾ ਨੂੰ ਘਰੇ ਚੋਣ ਵਾਸਤੇ ਝੋਟੀ ਚਾਹੀਦੀ ਹੋਵੇ, ਪਹਿਲਣ ਝੋਟੀ ਆ, ਸੂਣ ਵਾਲੀ ਆ, ਇੱਕ ਦੋ ਦਿਨ ਹੋਰ ਲਊਗੀ ਤੇ ਬਿਲਕੁਲ ਤਿਆਰ ਖੜੀ ਆ। ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸ ਹੋਵੇ, ਬਾਈ ਕਹਿੰਦਾ ਮੈਂ ਦੇਣਦਾਰ ਆ। ਸੋ ਜਿਹੜੇ ਭਰਾ ਨੂੰ ਝੋਟੀ ਚਾਹੀਦੀ ਹੋਵੇ, ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਵਾਂਗੇ ਬਾਈ ਦਾ, ਬਾਈ ਨਾਲ ਫੋਨ ਤੇ ਗੱਲ ਕਰਕੇ ਆਇਓ। ਐਵੇਂ ਬਿਨਾਂ ਫਾਲਤੂ ਬੰਦਾ ਕੋਈ ਫੋਨ ਨਾ ਕਰੇ। ਜਿਹਨੂੰ ਬਾਈ ਰੇਟ ਲਾਉਣਾ ਜਿਹੜੇ ਬਾਈ ਨੇ, ਉਹ ਝੋਟੀ ਲੈਣ ਆਵੇ। ਸੋ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਆਪਣੇ ਗਰੁੱਪਾਂ ਦੇ ਵਿੱਚ ਆਪਣੇ ਰਿਸ਼ਤੇਦਾਰਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।